ਇੱਕ ਹੋਰ ਕੰਟਰੋਵਰਸੀ ਖੜੀ ਹੋਈ ਜਦੋਂ ਚਰਨਜੀਤ ਸਿੰਘ ਚੰਨੀ ਗਏ ਅਯੋਧਿਆ। ਲੋਕ ਕਹਿ ਰਹੇ ਨੇ ਲੱਗੇ ਕਿ ਬੀਜੇਪੀ ਜੁਆਇਨ ਕਰ ਸਕਦੇ ਨੇ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਨਹੀਂ ਨਹੀਂ, ਮੇਰਾ ਖਿਆਲ ਇਦਾਂ ਦੀ ਕੋਈ ਗੱਲ ਨਹੀਂ। ਦੇਖੋ, ਅਯੋਧਿਆ ਜਾਣਾ ਇੱਕ ਹੋਰ ਗੱਲ ਹੈਗੀ ਆ। ਦੇਖੋ, ਜਿਹੜੇ ਭਗਵਾਨ ਰਾਮ ਜੀ ਉਹ ਤਾਂ ਸਭ ਦੇ ਸਾਂਝੇ ਸੀ ਔਰ ਸਦੀਆਂ ਤੋਂ ਹੈਗੇ ਆ।
ਗੁਲ ਗੱਲ ਕਰਨਾ ਹੈ ਜਲੰਧਰ ਦੀ। ਚਰਨਜੀਤ ਸਿੰਘ ਚੰਨੀ ਹੈ, ਵੱਡੇ ਦਾਅਵੇਦਾਰ ਹੈ, ਕਹਿ ਰਹੇ ਹੈ ਕਿ ਪਾਰਟੀ ਨੇ ਲਗਭਗ ਤੈਅ ਵੀ ਕੀਤਾ ਹੈ ਔਰ ਕੋਈ ਕੰਟਰੋਵਰਸੀ ਅਗਰ ਹੈ ਤੇ ਵਿਕਰਮਜੀਤ ਚੌਧਰੀ ਨੂੰ ਲੈ ਕੇ ਤੁਸੀਂ ਕਿਸ ਤਰ੍ਹਾਂ ਆਂਕਦੇ ਹੋ, ਕਿਉਂਕਿ ਤੁਹਾਡਾ ਏਰੀਆ ਹੈ, ਕਿਸ ਤਰ੍ਹਾਂ ਮਦਦ ਕਰੋਗੇ ਤੁਸੀਂ ਚਰਨਜੀਤ ਸਿੰਘ ਚੰਨੀ ਚੰਨੀ ਦੀ?
ਨਹੀਂ, ਬਿਲਕੁਲ, ਜਿੱਥੇ ਜਿੱਥੇ ਵੀ ਦੇਖੋ ਪਾਰਟੀ, ਦੇਖੋ ਜੋ ਪਾਰਟੀ ਨੇ ਡਿਸਾਈਡ ਕਰ ਦਿੱਤਾ, ਮੈਂ ਸਿਰਫ ਇੱਕੋ ਗੱਲ ਕਹੀ ਸੀ ਵੀ ਜਿੱਤਣ ਵਾਲਾ ਹੋਵੇ। ਜੇ ਵਿਕਰਮ ਚੌਧਰੀ ਜਿੱਤਦਾ ਤੇ ਉਹਨੂੰ ਦੇ ਦਿਓ, ਜੇ ਚੰਨੀ ਜਿੱਤਦਾ ਉਹਨੂੰ ਦੇ ਦਿਓ, ਜੇ ਕੋਈ ਹੋਰ ਬੰਦਾ ਜਿੱਤਦਾ ਉਹਨੂੰ ਦੇ ਦਿਓ। ਮੇਰਾ ਇਹ ਕੋਈ ਕੁਐਸਚਨ ਨਹੀਂ ਹੈ। ਮੇਰਾ ਬਿਗਰ ਕੁਐਸਚਨ is ਕਿ ਅਸੀਂ ਪੰਜਾਬ ਦੇ ਵਿੱਚੋਂ ਕਿੰਨੀਆਂ ਸੀਟਾਂ ਲੈ ਕੇ ਅਸੀਂ ਦੇਸ਼ ਦੀ ਰਾਜਨੀਤੀ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਹਾਂ। ਗੱਲ ਤਾਂ ਇੰਨੀ ਆ, ਮੇਰਾ ਇੰਡੀਵਿਜੂਅਲ ਨਾਲ ਕਿਸੇ ਨਾਲ ਕੁਝ ਨਹੀਂ ਹੈ।
ਪਰ ਕਿਸੇ ਕਿਸ ਤਰ੍ਹਾਂ ਆਂਕਦੇ ਹੋ ਤੁਸੀਂ ਚੰਨੀ ਚੰਨੀ ਸਾਹਿਬ ਨੂੰ? ਉਹਨਾਂ ਨੇ ਘਰ ਵੀ ਲੈ ਲਿਆ ਤੇ ਉਹਨਾਂ ਨੇ ਪਾਰਟੀ ਆਫਿਸ ਵੀ।
ਨਹੀਂ, ਚੰਨੀ ਬੇਸ ਨਹੀਂ, ਦੇਖੋ, ਐਕਸ ਚੀਫ ਮਿਨਿਸਟਰ ਹੈਗੇ ਆ। ਦੇਖੋ, ਐਸਸੀ ਕਮਿਊਨਿਟੀ 'ਚ ਬੇਸਿਕਲੀ ਉਹਨਾਂ ਦੀ ਪਕੜ ਹੈਗੀ ਆ ਆ ਔਰ ਮੈਨੂੰ ਲੱਗਦਾ ਹੈਗਾ ਕਿ ਜਿੱਥੇ ਜਿੱਥੇ ਵੀ ਦੇਖੋ ਸਾਡੇ ਵੈਸੇ ਤਾਂ ਚਾਰ ਸੀਟਾਂ ਹੈਗੀਆਂ ਐਸਸੀ ਲਈ, ਸੋ ਸੋ ਪਾਰਟੀ ਡਿਸਾਈਡ ਕਰੂਗੀ ਨਾ, ਮੈਂ ਤਾਂ ਮੈਂ ਤਾਂ ਡਿਸਾਈਡ ਕਰਨ ਵਾਲਾ ਨਹੀਂ। ਸੀਐਲਪੀ ਹੈ, ਉਹਦੇ ਵਿੱਚ ਪੀਸੀਸੀ ਹੈ, ਸਾਡੀ ਹਾਈ ਕਮਾਂਡ ਹੈ, ਸਾਡਾ ਜਨਰਲ ਸੈਕਟਰੀ ਆ, so let them sit together. ਮੈਂ ਤਾਂ
ਪਰ ਕਈ ਲੋਕ ਕਹਿ ਰਹੇ ਨੇ ਕਿ ਉਹ ਵੀ ਤਾਂ ਦੋ ਜਗ੍ਹਾ ਤੋਂ ਹਾਰੇ ਸੀਗੇ। ਹੁਣ ਅਗਰ ਵਿਕਰਮਜੀਤ ਚੌਧਰੀ ਹੈਗੇ ਨੇ ਕਿ ਕਰਮਜੀਤ ਕੌਰ ਨੇ, ਅਗਰ ਉਹ ਵੀ ਦਾਅਵਾ ਪੇਸ਼ ਕਰ ਰਹੇ ਨੇ, ਕਿਉਂਕਿ ਉਹ ਤਾਂ ਇੱਕ ਹੀ ਇੱਕ ਹਾਂ।
ਮੈਂ ਦੇਖੋ, ਹਾਰਨਾ ਜਿੱਤਣਾ, ਮੈਂ ਹੁਣ ਮੰਨ ਲਓ ਮੰਨ ਲਓ ਇੰਡੀਆ ਲਈ ਤਿੰਨ ਸੌ ਤੇਰਾਂ ਮੈਚ ਖੇਡਿਆ, ਸਾਰੇ ਹਾਰਿਆ ਨਹੀਂ, ਸਾਰੇ ਜਿੱਤਿਆ ਨਹੀਂ, but at the same time similarly ਜਿਹੜਾ ਅੱਜ ਦੀ ਸਿਚੁਏਸ਼ਨ ਬਣੀ ਹੈਗੀ ਆ, ਜੇ ਇਹਦੇ ਵਿੱਚ ਸਿਚੁਏਸ਼ਨ ਡਿਫਰੈਂਟ ਹੁੰਦੀ, ਹੋ ਸਕਦਾ ਕੋਈ ਹੋਰ ਦਾਅਵੇਦਾਰ ਹੁੰਦੇ ਜਾਂ ਕੋਈ ਹੋਰ ਕੈਂਡੀਡੇਟ ਹੁੰਦੇ। ਸੋ ਉਹਦੇ ਵਿੱਚ ਅੱਜ ਦੀ ਤਰੀਕ ਦੇ ਵਿੱਚ ਜੋ ਬੈਸਟ ਪੋਸੀਬਲ ਹੈਗਾ ਕਰੋਗੇ ਤਾਂ ਤੁਸੀਂ ਉਹ ਹੀ ਨਾ, ਕਿਉਂਕਿ ਦੂਸਰਾ ਤਾਂ ਕਰੋਗੇ ਨਹੀਂ। ਮੈਂ ਤਾਂ ਇੱਕੋ ਚੀਜ਼ ਤੇ ਸਟ੍ਰੈਸ ਦਿੱਤਾ ਪੂਰੀ ਲੀਡਰਸ਼ਿਪ ਨੂੰ ਵੀ ਯਾਰ ਕਰਿਓ ਉਹ ਜਿਹੜਾ ਜਿੱਤਣ ਵਾਲਾ ਹੋਵੇ, ਚਾਹੇ ਉਹ ਸਾਡਾ ਐਕਸ ਐਮਪੀ ਹੋਵੇ, ਇਹਨੂੰ ਨੇਮਸੇਕ ਨਾ ਰੱਖਿਓ, ਉਹਦੇ ਨਾਲ ਸਾਡਾ ਨੁਕਸਾਨ ਹੋਊਗਾ, ਸਾਡੇ ਦੇਸ਼ ਦਾ ਨੁਕਸਾਨ ਹੋਊਗਾ। ਕਿਉਂਕਿ ਜੇ ਬੀਜੇਪੀ ਇਸ ਵਾਰੀ ਉਨੀ ਮੈਜੋਰਿਟੀ ਦੇ ਵਿੱਚ ਆ ਗਈ, ਇਸ ਦੇਸ਼ ਦੇ ਵਿੱਚ ਮੁੜ ਕੇ ਡੈਮੋਕ੍ਰੇਸੀ ਰਹਿਣੀ ਨਹੀਂ ਹੈ, ਜੋ ਹਾਲਾਤ ਹੋਏ ਆ, ਜੋ ਇੰਸਟੀਟਿਊਸ਼ਨਸ ਦੇ ਹਾਲਾਤ।
ਇੱਕ ਹੋਰ ਕੰਟਰੋਵਰਸੀ ਖੜੀ ਹੋਈ ਜਦੋਂ ਚਰਨਜੀਤ ਸਿੰਘ ਚੰਨੀ ਗਏ ਅਯੋਧਿਆ। ਲੋਕ ਕਹਿ ਰਹੇ ਨੇ ਲੱਗੇ ਕਿ ਬੀਜੇਪੀ ਜੁਆਇਨ ਕਰ ਸਕਦੇ ਨੇ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਨਹੀਂ ਨਹੀਂ, ਮੇਰਾ ਖਿਆਲ ਇਦਾਂ ਦੀ ਕੋਈ ਗੱਲ ਨਹੀਂ। ਦੇਖੋ, ਅਯੋਧਿਆ ਜਾਣਾ ਇੱਕ ਹੋਰ ਗੱਲ ਹੈਗੀ ਆ। ਦੇਖੋ, ਜਿਹੜੇ ਭਗਵਾਨ ਰਾਮ ਜੀ ਉਹ ਤਾਂ ਸਭ ਦੇ ਸਾਂਝੇ ਸੀ ਔਰ ਸਦੀਆਂ ਤੋਂ ਹੈਗੇ ਆ। ਐਕਚੁਅਲੀ ਬੀਜੇਪੀ ਨਾ ਬੇਸਿਕਲੀ ਹਰ ਚੀਜ਼ ਨੂੰ ਪੋਲਰਾਈਜ਼ ਕਰਨ ਦੀ ਕੋਸ਼ਿਸ਼ ਕਰਦੀ ਆ, ਹਰ ਚੀਜ਼ ਨੂੰ ਉਸ ਐਂਗਲ ਨਾਲ ਲਿਆ ਕੇ। ਅੱਛਾ ਬਈ, ਤੁਸੀਂ ਭਗਵਾਨ ਰਾਮ ਤਾਂ ਸਦੀਆਂ ਤੋਂ ਲੋਕਾਂ ਦੇ ਮਨਾਂ 'ਚ ਹੈਗੇ ਆ, ਐਂਡ ਬ੍ਰਹਿਮੰਡ ਦੀ ਜਿੱਦਾਂ ਕੋਈ ਰੇਖਾ ਨਹੀਂ ਹੁੰਦੀ, ਭਗਵਾਨ ਰਾਮ ਜੀ ਦੀ ਵੀ ਕੋਈ ਰੇਖਾ ਨਹੀਂ। ਇਹ ਤਾਂ ਬਰਾਦਰ ਕੇ ਉਹਨਾਂ ਨੂੰ ਛੋਟਾ ਕਰਨ ਲੱਗੇ ਹੋਏ ਆ।
ਕਿ ਸ਼ਾਇਦ ਇਹ ਪਾਰਟੀਕੂਲਰ ਕਮਿਊਨਿਟੀ ਦੇ ਆ, ਪਾਰਟੀਕੂਲਰ ਸੈਗਮੈਂਟ ਦੇ ਆ, ਪਾਰਟੀਕੂਲਰ ਏਰੀਆ ਦੇ ਆ, ਇਦਾਂ ਦੀ ਕੁਝ ਨਹੀਂ ਹੁੰਦਾ। ਜਿਹੜੀਆਂ ਬੇਸਿਕਲੀ ਇਹ ਰੂਹਾਂ ਹੁੰਦੀਆਂ, ਇਹ ਬੇਸਿਕਲੀ ਇਹ ਇਹ ਵਿਜ਼ੂਅਲਾਈਜੇਸ਼ਨ ਜਿਹੜੀ ਆ ਉਹ ਬਹੁਤ ਡੀਪ ਹੁੰਦੀ ਆ ਔਰ ਇਹਨਾਂ ਦਾ ਕੋਈ ਸੀਮਾ ਜਿਹੜੀ ਹੁੰਦੀ ਨਹੀਂ ਹੈ।